ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੁਮਾਨ ਮੰਦਿਰ ਵਿਖੇ ਲੱਗੇ ਲੰਗੂਰ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਲੰਗੂਰ ਦਾ ਰੂਪ ਧਾਰਿਆ। ਇਸ ਸੰਬੰਧੀ ਜਾਣਕਾਰੀ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਵੱਲੋਂ ਦਿੱਤੀ ਗਈ। ਉਹਨਾਂ ਦੱਸਿਆ ਕਿ ਇਸ ਵਾਰ ਨਵਰਾਤਰਿਆਂ ਦੌਰਾਨ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਲੰਗੂਰ ਬਣ ਕੇ ਇੱਥੇ ਮੱਥਾ ਟੇਕਿਆ ਹੈ।
ਮੇਰੀ ਸਮਸਤ ਦੁਨੀਆ ਵਿੱਚ ਵਸਦੇ ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਵਧਾਈ। ਨਰਾਤੇ ਦੁਸਹਿਰਾ ਬੜਾ ਵਧੀਆ ਹਨੂੰਮਾਨ ਜੀ ਦੀ ਕਿਰਪਾ ਨਾਲ ਸੰਪੰਨ ਹੋਇਆ। ਤੁਸੀਂ ਜਿਹੜੀ ਗੱਲ ਪੁੱਛੀ ਆ ਨਰਾਤੇ ਕੋ, ਤੁਸੀਂ ਪਹਿਲੇ 2-3 ਦਿਨ ਦੇ ਵੀ ਪੱਤਰਕਾਰ ਪੁੱਛਦੇ ਰਹੇ, ਮੈਂ ਉਦੋਂ ਕਿਹਾ ਵੀ ਸ਼ੁਰੂ 'ਚ ਨਹੀਂ ਪਤਾ ਲੱਗਦਾ, ਕਿਉਂ ਕਿ ਜਿਹੜੇ ਬੱਚੇ ਲੰਗੂਰ ਬਣਦੇ ਜਾਂ ਵਾਨਰ ਸੇਨਾ, ਕੋਈ ਵਰਦੀ ਮੰਦਰੋਂ ਲੈਂਦਾ, ਕੋਈ ਪ੍ਰਾਈਵੇਟ, ਇਹਦਾ ਪਤਾ ਬਾਅਦ 'ਚ ਹੀ ਲੱਗਦਾ। ਇਹਦਾ ਸਾਡੀ ਲੋਕਾਂ ਦਾ ਹੁੰਦਾ ਮੰਨਤ ਹੁੰਦੀ ਕਿ ਦੁਸਹਿਰੇ ਤੋਂ ਅਗਲੇ ਦਿਨ ਨਹਾ ਕੇ ਸਰੋਵਰ 'ਚ ਤੇ ਇੱਥੇ ਵਰਦੀਆਂ ਵਧਾਉਂਦੇ ਆ। ਅੱਜ ਜਿੱਲੇ ਅਸੀਂ ਵੇਖਿਆ, ਹੁਣ ਉਹਦੀਆਂ ਗਠਰੀਆਂ ਬਣ ਰਹੀਆਂ ਢੇਰ, ਮਗੀ ਅੱਗੇ ਨਾਲੋਂ 20 ਤੋਂ 25% ਜ਼ਿਆਦਾ। ਜੇ ਅੱਗੇ 4 ਤੋਂ 5 ਜਗ੍ਹਾ ਰੱਖੀਆਂ ਜਾਂਦੀਆਂ, ਇਹਦੀ 6 ਤੋਂ 7 ਜਗ੍ਹਾ। ਉਹ ਤੁਸੀਂ ਬਾਈਟ ਉਹ ਦੇਖਿਆ ਹੀ ਉੱਥੋਂ ਫੋਟੋਗ੍ਰਾਫੀ ਕਰਕੇ। ਮੇਰੀ ਹਨੂੰਮਾਨ ਜੀ ਅੱਗੇ ਇਸ ਤਰ੍ਹਾਂ ਹੀ ਕਿਰਪਾ ਕਿ ਜਿਸ ਤਰ੍ਹਾਂ ਹਰ ਸਾਲ 10-20% ਵੱਧਦੇ ਆ, ਲੋਕਾਂ ਦੇ ਆਸ਼ੀਰਵਾਦ ਹਨੂੰਮਾਨ ਜੀ ਦਾ ਬਣਿਆ ਰਵੇ, ਇਸ ਤਰ੍ਹਾਂ ਹੀ ਲੋਕੀ ਤੰਦਰੁਸਤ ਰਹਿਣ। ਸਾਰਿਆਂ ਨਾਲੋਂ ਵੱਡੀ ਗੱਲ ਤੁਸੀਂ ਜਿਹੜੀ ਵਿੱਚ ਇਹ ਵੀ ਪੁੱਛੀ ਗਈ ਕਿ ਨਰਾਤਿਆਂ ਸ਼ਾਂਤ, ਨਰਾਤਿਆਂ 'ਚ ਬਿਲਕੁਲ ਹਨੂੰਮਾਨ ਜੀ ਦੀ ਕਿਰਪਾ ਨਾਲ ਪੂਰੀ ਸ਼ਾਂਤੀ ਰਹੀ ਹੈ। ਨਰਾਤਿਆਂ 'ਚ ਕੋਈ ਵੀ ਉੱਥੇ ਮਾੜੀ ਘਟਨਾ ਨਹੀਂ, ਕਿਉਂਕਿ ਹਨੂੰਮਾਨ ਜੀ ਨੇ ਨਾ ਕਦੀ ਹੋਣ ਦਿੱਤੀ ਹੈ ਤੇ ਨਾ ਹੋਣੀ ਹੈ। ਮੇਰੀ ਸਾਰੇ ਧਰਮ ਪ੍ਰੇਮੀ ਜਨਤਾ ਨੂੰ ਅਪੀਲ ਹੈ ਕਿ ਹਨੂੰਮਾਨ ਜੀ ਦੇ ਮੰਦਰ ਆਓ, ਆਸ਼ੀਰਵਾਦ ਲਵੋ। ਇਸ ਤਰ੍ਹਾਂ ਹੀ ਹਨੂੰਮਾਨ ਜੀ ਆਪਣਾ ਆਸ਼ੀਰਵਾਦ ਸਾਰਿਆਂ ਤੇ ਬਣਾਏ ਰੱਖਣ। ਜੈ ਸ਼੍ਰੀ ਰਾਮ।